ਇੱਕ ਦਿਨ ਬ੍ਰਹਮਪੁਰੀ ਤੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਨਾਰਦ ਮੁਨੀ ਜੀ ਆਏ। ਨਾਰਦ ਮੁਨੀ ਜੀ ਬ੍ਰਹਮਪੁਰੀ ਤੋਂ ਇੱਕ ਇਹੋ ਜਿਹੀ ਵਸਤੂ ਲੈ ਕੇ ਆਏ ਜਿਹੜੀ ਇਸ ਧਰਤੀ ਤੇ ਕਿਤੇ ਵੀ ਨਹੀਂ। ਨਾਰਦ ਮੁਨੀ ਜੀ ਨੇ ਗੁਰੂ ਸਾਹਿਬ ਨੂੰ ਇੱਕ ਅਨਲ ਪੰਛੀ, ਜਿਹਨੂੰ ਹੋਮਾ ਪੰਛੀ ਵੀ ਕਹਿੰਦੇ ਨੇ, ਉਹਦੇ ਪੰਖ ਅਰਪਣ ਕੀਤੇ। ਮਹਾਰਾਜ ਨੂੰ ਸਿੰਘਾਂ ਨੇ ਪੁੱਛਿਆ, ਇਹ ਪੰਖ ਕਿਸ ਪੰਛੀ ਦੇ ਨੇ? ਤਾਂ ਮਹਾਰਾਜ ਨੇ ਕਿਹਾ, ਇਹ ਹੋਮਾ ਪੰਛੀ ਦੇ ਨੇ। ਗੁਰੂ ਸਾਹਿਬ ਨੇ ਇੱਕ ਸਿੰਘ ਨੂੰ ਅਸਲੇ ਘਰ ਵਿੱਚ ਭੇਜਿਆ ਤੇ ਕਿਹਾ ਕਿ ਜਿਹੜਾ ਸਿੰਘ ਸਾਡੇ ਤੀਰ ਬਣਾਉਂਦਾ ਹੈ, ਉਹਦੇ ਕੋਲ ਜਾ ਕੇ ਇਹ ਖੰਭ ਦੇ ਦਿਓ, ਉਸ ਨੂੰ ਕਹੋ ਕਿ ਉਹ ਇਹ ਖੰਭ ਤੀਰ ਨੂੰ ਲਗਾ ਦੇਵੇ। ਸਿੰਘ ਨੇ ਜਾ ਕੇ ਕਾਰੀਗਰ ਨੂੰ ਉਹ ਖੰਭ ਦੇ ਦਿੱਤੇ। ਕਾਰੀਗਰ ਨੇ ਬੜੇ ਸੁੰਦਰ ਤੀਰ ਤਿਆਰ ਕਰਕੇ ਉਹ ਖੰਭ ਲਾਏ ਤੇ ਉਹ ਤੀਰ ਕਲਗੀਧਰ ਪਾਤਸ਼ਾਹ ਜੀ ਕੋਲ ਲੈ ਆਏ। ਹੁਣ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਅਸੀਂ ਤੀਰ ਚਲਾਵਾਂਗੇ ਤੇ ਤੁਸੀਂ ਤੀਰ ਲੱਭ ਕੇ ਲਿਆਣੇ ਨੇ। ਮਹਾਰਾਜ ਕੋਲ ਸਾਰਾ ਖਾਲਸਾ ਖੜਾ ਹੈ। ਮਹਾਰਾਜ ਹੁਕਮ ਕਰਦੇ ਨੇ ਤੇ ਕਹਿੰਦੇ ਨੇ, ਸਿੰਘੋ, ਦੂਰ ਦੂਰ ਹੋ ਕੇ ਖੜੇ ਹੋ ਜਾਓ, ਅਸੀਂ ਹੁਣ ਤੀਰ ਚਲਾਉਣ ਲੱਗੇ ਹਾਂ। ਇਹ ਤੀਰ ਜਦੋਂ ਅਸਮਾਨ ਵਿੱਚ ਜਾ ਕੇ ਵਾਪਸ ਆਣਗੇ ਤਾਂ ਤੁਸੀਂ ਲੱਭ ਕੇ ਲਿਆਣੇ ਨੇ। ਸਿੰਘ ਗੁਰੂ ਸਾਹਿਬ ਦਾ ਹੁਕਮ ਪਾ ਕੇ ਦੂਰ ਦੂਰ ਜਾ ਕੇ ਖਲੋਤੇ। ਸਿੰਘ ਦੂਰ ਦੂਰ ਜਾ ਕੇ ਅਸਮਾਨ ਵੱਲ ਦੇਖਣ ਲੱਗੇ। ਸੈਂਕੜੇ ਸਿੱਖ ਦੂਰ ਦੂਰ ਖੜੇ ਹੋ ਗਏ। ਕਲਗੀਧਰ ਪਾਤਸ਼ਾਹ ਜੀ ਨੇ ਚੜ੍ਹਦੇ ਸੂਰਜ ਵੱਲ ਮੂੰਹ ਕੀਤਾ ਹੈ ਤੇ ਨੌ ਟੰਕਾ ਭਾਰੀ ਧਨੁਸ਼, ਜਿਹਦੀ ਮਾਰ ਬਹੁਤ ਮੀਲਾਂ ਤੱਕ ਜਾਂਦੀ ਹੈ, ਉਹ ਆਪਣੇ ਹੱਥ ਵਿੱਚ ਪਕੜ ਲਿਆ। ਨਾਰਦ ਮੁਨੀ ਦੇ ਭੇਟਾ ਕੀਤੇ ਹੋਏ ਖੰਭਾਂ ਦੇ ਤੀਰ ਉਹ ਚਿੱਲੇ ਵਿੱਚ ਚਾੜ੍ਹ ਕੇ ਸਤਿਗੁਰਾਂ ਨੇ ਖਿੱਚੇ ਨੇ। ਸਾਰਾ ਖਾਲਸਾ ਧਿਆਨ ਨਾਲ ਦੇਖ ਰਿਹਾ ਹੈ। ਮਹਾਰਾਜ ਕਹਿੰਦੇ, ਦੇਖੋ, ਹੁਣ ਇਹ ਆਕਾਸ਼ ਵਿੱਚ ਜਾਣਗੇ ਤੀਰ। ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਉਹ ਤੀਰ ਛੱਡਿਆ, ਉਹ ਸ਼ੂਕਦਾ ਗਿਆ ਅਸਮਾਨ ਵੱਲ। ਜਿੰਨੀ ਰਫ਼ਤਾਰ ਨਾਲ ਤੀਰ ਜਾਏਗਾ, ਉਹਦੀ ਆਵਾਜ਼ ਆਏਗੀ। ਤੀਰ ਬੜਾ ਗਰਜ ਕੇ ਅਸਮਾਨ ਵੱਲ ਗਿਆ। ਦੂਰ ਦੂਰ ਤੱਕ ਸਿੰਘ ਖੜੇ ਸੀ ਤੇ ਤੀਰ ਨੂੰ ਜਾਂਦੇ ਹੋਏ ਦੇਖ ਰਹੇ ਸਨ। ਤੀਰ ਇੰਨੀ ਦੂਰ ਚਲਾ ਗਿਆ, ਇੰਨਾ ਉੱਚੀ ਚਲਾ ਗਿਆ ਕਿ ਸਿੰਘਾਂ ਦੀ ਦ੍ਰਿਸ਼ਟੀ ਉੱਥੇ ਤੱਕ ਨਹੀਂ ਪਹੁੰਚੀ। ਜਦੋਂ ਇੱਕ ਤੀਰ ਚਲਾ ਗਿਆ ਤਾਂ ਮਹਾਰਾਜ ਨੇ ਦੂਜਾ ਤੀਰ ਚਿੱਲੇ ਤੇ ਪਾ ਕੇ ਛੱਡਿਆ। ਉਸ ਤੋਂ ਬਾਅਦ ਤੀਸਰਾ ਤੀਰ ਵੀ ਕਮਾਨ ਵਿੱਚ ਪਾ ਕੇ ਛੱਡਿਆ। ਇਸ ਤਰ੍ਹਾਂ ਚੌਥਾ ਤੀਰ ਵੀ ਛੱਡਿਆ ਤੇ ਪੰਜਵਾਂ ਤੀਰ ਵੀ ਛੱਡਿਆ, ਉਹ ਵੀ ਸ਼ੂਕਦਾ ਹੋਇਆ ਅਸਮਾਨ ਵੱਲ ਗਿਆ। ਮਹਾਰਾਜ ਤੀਰ ਸਭ ਨੂੰ ਦੱਸ-ਦੱਸ ਕੇ ਚਲਾ ਰਹੇ ਸਨ ਵੀ ਆਹ ਦੇਖੋ, ਅਸੀਂ ਚਲਾ ਰਹੇ ਹਾਂ, ਅਸਮਾਨ ਵਿੱਚ ਧਿਆਨ ਨਾਲ ਦੇਖਣਾ। ਸਿੰਘ ਦੇਖਦੇ ਨੇ ਮਹਾਰਾਜ ਕਮਾਨ ਤੇ ਤੀਰ ਚੜ੍ਹਾ ਰਹੇ ਨੇ, ਪਰ ਜਦੋਂ ਛੱਡਦੇ ਨੇ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ।
ਪਰ ਜਾਂਦਾ ਕਿੱਧਰ ਹੈ? ਅਸਮਾਨ ਵੱਲ, ਬੜੀ ਰਫ਼ਤਾਰ ਹੈ ਤੀਰ ਦੀ। ਸਭ ਧਿਆਨ ਨਾਲ ਦੇਖ ਰਹੇ ਨੇ, ਤੀਰ ਵਾਪਸ ਆਉਣਗੇ, ਉਡੀਕਦੇ ਨੇ ਸਿੰਘ। ਘੜੀ ਬੀਤ ਗਈ, ਦੋ ਘੜੀਆਂ ਲੰਘ ਗਈਆਂ, ਘੰਟਾ ਲੰਘ ਗਿਆ। ਕਹਿੰਦੇ ਇੱਕ ਪਹਿਰ ਤੱਕ ਸਿੰਘ ਦੇਖਦੇ ਰਹੇ, ਪਰ ਤੀਰ ਵਾਪਸ ਨਹੀਂ ਆਏ। ਸਿੰਘਾਂ ਨੂੰ ਅਨੁਮਾਨ ਸੀ ਕਿ ਗੁਰੂ ਸਾਹਿਬ ਦੇ ਤੀਰ ਜਲਦੀ ਵਾਪਸ ਨਹੀਂ ਆਉਂਦੇ। ਸੱਤ ਸੱਤ ਮੀਲ ਦਾ ਨਿਸ਼ਾਨਾ ਤਾਂ ਧਰਤੀ ਤੇ ਮਹਾਰਾਜ ਨੇ ਮਾਰਿਆ। ਇੱਕ ਦਿਨ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਹੋਇਆ ਸੀ, ਪਹਾੜੀ ਰਾਜੇ ਤੇ ਬਾਈ ਧਾਰ ਦੇ ਰਾਜੇ ਤੇ ਸੂਬਾ ਸਰਹੰਦ ਤੇ ਸੂਬਾ ਲਾਹੌਰ, ਇਹ ਸਾਰੇ ਬੈਠ ਕੇ ਸ਼ਤਰੰਜ ਖੇਡ ਰਹੇ ਸਨ। ਉਹ ਅਨੰਦਪੁਰ ਸਾਹਿਬ ਤੋਂ ਸੱਤ ਮੀਲ ਦੂਰ ਸਨ। ਅਜੇ ਉਹ ਆਪਸ ਵਿੱਚ ਗੱਲਾਂ ਕਰ ਹੀ ਰਹੇ ਸਨ ਕਿ ਗੁਰੂ ਸਾਹਿਬ ਦੂਰ ਤੱਕ ਤੀਰ ਮਾਰਦੇ ਨੇ, ਉਹਨਾਂ ਦੇ ਤੀਰਾਂ ਦੀ ਮਾਰ ਬਹੁਤ ਦੂਰ ਤੱਕ ਹੈ। ਉਹ ਕਹਿੰਦੇ ਇੱਕ ਇੱਕ ਤੀਰ ਨਾਲ ਦਸਾਂ ਦਸਾਂ ਨੂੰ ਮਾਰ ਦਿੰਦਾ ਹੈ। ਗੁਰੂ ਸਾਹਿਬ ਨੇ ਦੂਰਬੀਨ ਨਾਲ ਉਹਨਾਂ ਨੂੰ ਦੂਰ ਤੱਕ ਦੇਖਿਆ ਤੇ ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਤੋਂ ਉਹਨਾਂ ਤੇ ਤੀਰ ਛੱਡਿਆ। ਜਿਹੜੇ ਤਖਤ ਤੇ ਉਹ ਬੈਠ ਕੇ ਸ਼ਤਰੰਜ ਖੇਡ ਰਹੇ ਸਨ, ਉਹਦੇ ਪਾਵੇ ਤੇ ਜਾ ਕੇ ਉਹ ਤੀਰ ਲੱਗਾ ਤੇ ਉਹਦੀਆਂ ਚੂਲਾਂ ਹਿਲਾ ਦਿੱਤੀਆਂ। ਉਹ ਤੀਰ ਤਖਤ ਦੀ ਲੱਕੜ ਵਿੱਚ ਧਸ ਗਿਆ। ਉਹਨਾਂ ਨੇ ਭੈਭੀਤ ਹੋ ਕੇ ਇੱਧਰ ਉੱਧਰ ਛਾਲਾਂ ਮਾਰੀਆਂ ਤੇ ਜਾ ਕੇ ਲੁਕ ਗਏ ਤੇ ਕਹਿਣ ਲੱਗੇ, ਗੁਰੂ ਦੇ ਤੀਰ ਆ ਰਹੇ ਨੇ, ਇੰਨੇ ਤੀਰ ਪਾਵੇ ਤੇ ਮਾਰ ਕੇ ਸਾਡਾ ਮੰਜਾ ਹਿਲਾ ਦਿੱਤਾ ਹੈ। ਜੇ ਇਹ ਤੀਰ ਸਾਡੇ ਲੱਗ ਜਾਂਦਾ ਤਾਂ ਸਾਡਾ ਕੁਝ ਨਾ ਬਚਦਾ। ਗੁਰੂ ਦਾ ਨਿਸ਼ਾਨਾ ਬਹੁਤ ਦੂਰ ਤੱਕ ਮਾਰ ਕਰਦਾ ਹੈ। ਇਹ ਗੁਰੂ ਕਰਾਮਾਤ ਨਾਲ, ਸ਼ਕਤੀ ਨਾਲ ਤੀਰ ਚਲਾਉਂਦਾ ਹੈ। ਇਸ ਗੁਰੂ ਕੋਲ ਕੋਈ ਰੂਹਾਨੀ ਤਾਕਤ ਹੈ। ਗੁਰੂ ਸਾਹਿਬ ਨੇ ਦੂਜਾ ਤੀਰ ਚਿੱਠੀ ਲਾ ਕੇ ਭੇਜਿਆ। ਚਿੱਠੀ ਵਿੱਚ ਲਿਖਿਆ, ਰਾਜਿਓ, ਇਹ ਕੋਈ ਕਰਾਮਾਤ ਨਹੀਂ ਹੈ, ਇਹ ਕੋਈ ਜਾਦੂ ਨਹੀਂ ਹੈ, ਇਹ ਮੇਰਾ ਅਭਿਆਸ ਹੈ। ਮੈਂ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਅਭਿਆਸ ਨਾਲ ਇਹ ਤੀਰ ਮਾਰਿਆ, ਮੈਂ ਕਰਾਮਾਤ ਨਾਲ ਤੀਰ ਨਹੀਂ ਮਾਰਿਆ। ਚਮਕੌਰ ਦੀ ਜੰਗ ਵਿੱਚ ਮਹਾਰਾਜ ਨੇ ਉਦੋਂ ਤੀਰ ਛੱਡਿਆ ਜਦੋਂ ਜੰਗ ਵਿੱਚ ਮਹਾਰਾਜ ਕੋਲ ਪੰਜ ਸਿੰਘ ਹੀ ਰਹਿ ਗਏ ਸਨ ਤੇ ਬਾਕੀ ਸ਼ਹੀਦ ਹੋ ਗਏ ਸਨ। ਰਹਿਰਾਸ ਦਾ ਪਾਠ ਕਰਨ ਲੱਗੇ ਤੇ ਲੱਖਾਂ ਫੌਜਾਂ ਨੇ ਹਮਲਾ ਕਰ ਦਿੱਤਾ। ਫਿਰ ਮਹਾਰਾਜ ਨੇ ਆਖਿਆ ਕਿ ਹੁਣ ਵਰਤਣੀ ਪੈਣੀ ਹੈ ਜੁਗਤੀ। ਮਹਾਰਾਜ ਨੇ ਤੀਰ ਛੱਡਿਆ ਤੇ ਦਸ ਹਜ਼ਾਰ ਫੌਜ ਸੁਆ ਦਿੱਤੀ। ਫਿਰ ਉਹ ਡਰ ਕੇ ਪਿਛਾਂਹ ਨੂੰ ਭੱਜ ਗਏ ਕਿ ਜੇ ਗੜ੍ਹੀ ਵੱਲ ਜਾਵਾਂਗੇ ਤਾਂ ਤਬਾਹੀ ਮਚ ਜਾਏਗੀ। ਮਹਾਰਾਜ ਵੈਸੇ ਕਦੀ ਕਰਾਮਾਤ ਨਹੀਂ ਵਰਤਦੇ। ਫੇਰ ਮਹਾਰਾਜ ਨੇ ਤੀਜਾ ਤੀਰ ਛੱਡਿਆ। ਜਿਹੜੇ ਦਰਖਤ ਦੇ ਥੱਲੇ ਉਹ ਬੈਠੇ ਸੀ, ਉਹਦੇ ਤਣੇ ਵਿੱਚ ਤੀਰ ਮਾਰਿਆ। ਉਹ ਦਰਖਤ ਵੀ ਹਿਲਾ ਦਿੱਤਾ। ਉਹਨਾਂ ਡਰਦੇ ਡਰਦੇ ਦੇਖਿਆ, ਤੀਰ ਵਿੱਚ ਇੱਕ ਚਿੱਠੀ ਲੱਗੀ ਹੈ। ਉਹਨਾਂ ਨੇ ਉਹ ਚਿੱਠੀ ਪੜ੍ਹੀ ਤੇ ਕਿਹਾ, ਇਹ ਕਰਾਮਾਤ ਨਹੀਂ ਕਿ ਜਿਹੜੀਆਂ ਇੱਥੇ ਅਸੀਂ ਗੱਲਾਂ ਕਰ ਰਹੇ ਹਾਂ ਉਹ ਸੁਣ ਰਿਹਾ। ਗੁਰੂ ਦੀ ਗਤ ਗੁਰੂ ਹੀ ਜਾਣਦਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਪੰਜ ਤੀਰ ਅਸਮਾਨ ਵੱਲ ਛੱਡੇ ਤੇ ਉਹ ਵਾਪਸ ਨਹੀਂ ਆਏ। ਸਿੰਘ ਹਾਰ ਗਏ ਨੇ, ਥੱਕ ਗਏ ਨੇ ਕਿ ਤੀਰ ਵਾਪਸ ਆਉਣਗੇ।
ਅਖੀਰ ਮਹਾਰਾਜ ਕੋਲ ਇਕੱਠੇ ਹੋ ਕੇ ਆਏ। ਸਭ ਹੈਰਾਨ ਨੇ ਕਿ ਗੁਰੂ ਸਾਹਿਬ ਦੇ ਤੀਰ ਕਿੱਥੇ ਚਲੇ ਗਏ ਤੇ ਵਾਪਸ ਕਿਉਂ ਨਹੀਂ ਆਏ। ਜਦੋਂ ਖਾਲਸੇ ਨੇ ਦੇਖਿਆ ਕਿ ਤੀਰ ਇੰਨੀ ਦੇਰ ਨਹੀਂ ਆਏ, ਤਾਂ ਇਹਦਾ ਮਤਲਬ ਹੈ ਕਿ ਵਾਪਸ ਆਉਣੇ ਨਹੀਂ। ਸਾਰੇ ਇਕੱਠੇ ਹੋ ਕੇ ਸਤਿਗੁਰਾਂ ਕੋਲ ਪਹੁੰਚੇ। ਗੁਰੂ ਸਾਹਿਬ ਨੂੰ ਕਹਿਣ ਲੱਗੇ, ਮਹਾਰਾਜ, ਅਸੀਂ ਆਪਣੀ ਅੱਖ ਨੂੰ ਵੀ ਨਹੀਂ ਝਪਕਿਆ ਕਿ ਤੀਰ ਕਿਤੇ ਓਝਲ ਨਾ ਹੋ ਜਾਏ। ਸੈਂਕੜੇ ਸਿੱਖ ਅਸੀਂ ਉੱਪਰ ਦੇਖਦੇ ਰਹੇ ਹਾਂ, ਪਰ ਤੀਰ ਵਾਪਸ ਨਹੀਂ ਆਏ। ਮਹਾਰਾਜ, ਤੁਹਾਡੀ ਕਮਾਨ ਵਿੱਚੋਂ ਉੱਪਰ ਆਕਾਸ਼ ਵਿੱਚ ਤੀਰ ਜਾਂਦੇ ਵੇਖੇ ਨੇ, ਪਰ ਵਾਪਸ ਆਉਂਦੇ ਨਹੀਂ ਦੇਖੇ। ਅਸੀਂ ਦੂਰ ਦੂਰ ਤੱਕ ਆਕਾਸ਼ ਵਿੱਚ ਦੇਖਿਆ, ਪਰ ਤੀਰ ਵਾਪਸ ਨਹੀਂ ਆਏ। ਜੇ ਆਉਂਦੇ ਤਾਂ ਜ਼ਰੂਰ ਦਿਸਣੇ ਸਨ। ਮਹਾਰਾਜ, ਜਦੋਂ ਤੀਰ ਗਏ ਸੀ ਤਾਂ ਬੱਦਲਾਂ ਵਾਂਗ ਗਰਜਦੇ ਗਏ ਸੀ। ਜਾਂਦੇ ਤੀਰਾਂ ਦੀ ਆਵਾਜ਼ ਸੁਣਾਈ ਦਿੱਤੀ, ਪਰ ਜਦੋਂ ਤੀਰ ਉੱਪਰ ਚਲੇ ਗਏ ਤਾਂ ਆਵਾਜ਼ ਸੁਣਾਈ ਨਹੀਂ ਦਿੱਤੀ। ਅਸੀਂ ਸਾਰੇ ਮਹਾਰਾਜ ਹੈਰਾਨ ਆ ਕਿ ਤੀਰ ਕਿੱਥੇ ਚਲੇ ਗਏ। ਮਹਾਰਾਜ ਕਹਿਣ ਲੱਗੇ, ਉੱਪਰ ਕੋਈ ਥਾਂ ਤਾਂ ਹੈ ਨਹੀਂ ਜਿੱਥੇ ਤੀਰ ਅਟਕ ਜਾਣ। ਉੱਤੇ ਕੋਈ ਥਾਂ ਨਹੀਂ ਹੈ ਜਿੱਥੇ ਤੀਰ ਲੁਕ ਜਾਣਗੇ। ਭਾਈ, ਚੰਗੀ ਤਰ੍ਹਾਂ ਲੱਭੋ, ਕਿਤੇ ਤੁਹਾਡੀ ਅੱਖਾਂ ਤੋਂ ਓਝਲ ਨਾ ਹੋ ਗਏ ਹੋਣ। ਉਹ ਬੜੇ ਕੀਮਤੀ ਤੀਰ ਨੇ, ਉਹਨਾਂ ਨੂੰ ਅਨਿਲ ਪੰਛੀ ਦੇ ਪਰ ਲੱਗੇ ਹੋਏ ਨੇ। ਉਹ ਬਹੁਤ ਮਹਿੰਗੇ ਤੀਰ ਨੇ, ਉਹਨਾਂ ਨੂੰ ਲੱਭ ਕੇ ਲਿਆਓ। ਅਸੀਂ ਬੜੇ ਬੇਸ਼ਕੀਮਤੀ ਪੰਜੇ ਤੀਰ ਚਲਾਏ ਨੇ ਅੱਜ। ਜਦੋਂ ਮਹਾਰਾਜ ਨੇ ਇਹ ਬਚਨ ਬੋਲੇ ਤਾਂ ਸਾਰਾ ਖਾਲਸਾ ਖੜਾ ਹੋ ਗਿਆ ਤੇ ਕਹਿਣ ਲੱਗਾ, ਗਰੀਬ ਨਵਾਜ, ਅਸੀਂ ਉਹਨਾਂ ਤੀਰਾਂ ਦਾ ਭੇਦ ਨਹੀਂ ਪਾ ਸਕੇ। ਮਹਾਰਾਜ, ਇਹ ਸਾਰੀ ਕੁਦਰਤ, ਇਹ ਸਾਰੀ ਸ੍ਰਿਸ਼ਟੀ ਤੁਹਾਡੀ ਬਣਾਈ ਹੋਈ ਹੈ। ਆਪ ਜੀ ਦੇ ਸੋਹਣੇ ਸੋਹਣੇ ਕੋਟਕਾਂ ਨੂੰ ਕੌਣ ਜਾਣ ਸਕਦਾ ਹੈ? ਸੱਚੇ ਪਾਤਸ਼ਾਹ ਜੀ, ਤੁਹਾਡੀ ਲੀਲਾ ਨੂੰ ਕੌਣ ਜਾਣ ਸਕਦਾ ਹੈ? ਇਹ ਸ੍ਰਿਸ਼ਟੀ ਵਿੱਚ ਜਿੰਨਾ ਵੀ ਪਸਾਰਾ ਹੈ, ਉਹ ਆਪ ਦੇ ਹੱਥ ਵਿੱਚ ਹੈ। ਇਹ ਆਪ ਹੀ ਜਾਣਦੇ ਹੋ ਕਿ ਤੀਰ ਕਿੱਥੇ ਚਲੇ ਗਏ। ਮਹਾਰਾਜ, ਸਾਰਾ ਖਾਲਸਾ ਅਸਮਾਨ ਵੱਲ ਨਿਗਾਹ ਲਾ ਕੇ ਖੜਾ ਰਿਹਾ। ਕਿਸੇ ਨੇ ਵੀ ਆਲਸ ਨਹੀਂ ਕੀਤੀ। ਸਾਰਿਆਂ ਦਾ ਧਿਆਨ ਸੀ ਕਿ ਮਹਾਰਾਜ ਦੇ ਬੇਸ਼ਕੀਮਤੀ ਤੀਰ ਵਾਪਸ ਆਣੇ ਨੇ। ਇੱਕ ਪਹਿਰ ਤੱਕ ਸੱਚੇ ਪਾਤਸ਼ਾਹ ਜੀ ਉਡੀਕਦੇ ਰਹੇ ਹਾਂ, ਪਰ ਹਜ਼ੂਰ ਦੇ ਤੀਰ ਵਾਪਸ ਨਹੀਂ ਆਏ। ਅਸੀਂ ਕਿਸੇ ਨੇ ਵੀ ਤੀਰ ਵਾਪਸ ਆਂਦੇ ਨਹੀਂ ਦੇਖੇ। ਕੀ ਕਾਰਨ ਹੈ ਸਿੰਘੋ, ਤੁਸੀਂ ਤੀਰ ਵਾਪਸ ਆਂਦੇ ਕਿਉਂ ਨਹੀਂ ਦੇਖੇ? ਮਹਾਰਾਜ ਨਾਲੇ ਮੁਸਕਰਾ ਰਹੇ ਨੇ ਤੇ ਨਾਲ ਇਹ ਬਚਨ ਕਹਿ ਰਹੇ ਨੇ। ਤਾਂ ਸਾਰੇ ਖਾਲਸੇ ਨੇ ਹੱਥ ਜੋੜ ਲਏ। ਭਾਈ ਦਇਆ ਸਿੰਘ ਜੀ ਵਰਗੇ ਬ੍ਰਹਮ ਗਿਆਨੀ, ਭਾਈ ਉਦੇ ਸਿੰਘ ਵਰਗੇ ਜੰਗੀ ਜਰਨੈਲ, ਭਾਈ ਆਲਮ ਵਰਗੇ ਸਤਿਗੁਰਾਂ ਦੇ ਨਿਸ਼ਕਾਮ ਸੇਵਕ ਕਹਿਣ ਲੱਗੇ, ਸੱਚੇ ਪਾਤਸ਼ਾਹ, ਆਪ ਸਾਰੀ ਸ੍ਰਿਸ਼ਟੀ ਦੇ ਕਣ ਕਣ ਦੀ ਸੋਝੀ ਰੱਖਦੇ ਹੋ। ਖੰਡ ਬ੍ਰਹਮੰਡ ਵਿੱਚ, ਧਰਤੀ ਅਸਮਾਨ ਵਿੱਚ ਜੋ ਵੀ ਕੁਝ ਹੋ ਰਿਹਾ, ਉਹ ਆਪ ਜੀ ਜਾਣਦੇ ਹੋ। ਮਹਾਰਾਜ, ਸਾਨੂੰ ਭੁਲੇਖੇ ਵਿੱਚ ਨਾ ਰੱਖੋ, ਸਾਨੂੰ ਦੱਸੋ ਕਿ ਤੀਰ ਕਿੱਥੇ ਗਏ, ਕਿੱਥੇ ਅਟਕੇ ਨੇ, ਇਹ ਤੁਸੀਂ ਜਾਣਦੇ ਹੋ। ਮਹਾਰਾਜ, ਕਿਰਪਾ ਕਰਕੇ ਦੱਸੋ ਕਿ ਇਹ ਕੀ ਖੇਡ ਹੈ। ਜਦੋਂ ਸਾਰੇ ਖਾਲਸੇ ਨੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਰਮਜ ਕੀ ਹੈ, ਸਾਰੇ ਖਾਲਸੇ ਦੀ ਲਾਲਸਾ ਦੇਖ ਕੇ ਕਲਗੀਧਰ ਪਾਤਸ਼ਾਹ Guru gobind singh ji ਆਪਣੇ ਮੁਖਾਰਬਿੰਦ ਤੋਂ ਬੋਲੇ। ਮਹਾਰਾਜ ਕਹਿੰਦੇ, ਇਹ ਤਾਂ ਅਸੀਂ ਤੁਹਾਨੂੰ ਸਮਝਾਉਣ ਵਾਸਤੇ ਦ੍ਰਿਸ਼ਟਾਂਤ ਦਿਖਾਇਆ।
ਹੁਣ ਦ੍ਰਿਸ਼ਟਾਂਤ ਦੱਸਾਂਗੇ। ਤੁਹਾਨੂੰ ਹੁਣ ਉਪਦੇਸ਼ ਦਿਆਂਗੇ ਕਿ ਇਹ ਕੌਤਕ ਕਿਉਂ ਦਿਖਾਇਆ ਹੈ। ਅਸਲ ਵਿੱਚ ਜਿਹੜੇ ਇਹ ਤੀਰ ਗਏ ਨੇ, ਇਹਨਾਂ ਨੂੰ ਹੋਮਾ ਪੰਛੀ ਦੇ ਪਰ ਲੱਗੇ ਹੋਏ ਸਨ। ਨਾਰਦ ਮੁਨੀ ਜੀ ਸਾਨੂੰ ਇਹ ਖੰਭ ਭੇਟਾ ਕਰ ਗਏ ਤੇ ਅਸੀਂ ਇਹਨਾਂ ਨੂੰ ਤੀਰਾਂ ਤੇ ਲਾਤਾ। ਅਸੀਂ ਆਪਣੀ ਕਮਾਨ ਵਿੱਚ ਪਾ ਕੇ ਬਾਣ ਛੱਡੇ ਹਨ। ਇਹ ਹੋਮਾ ਪੰਛੀ ਦੇ ਪਰ, ਭਾਵ ਅਨਿਲ ਪੰਛੀ ਦੇ ਪਰ, ਇਹ ਜਿਸ ਤੀਰ ਤੇ ਲੱਗ ਜਾਣ, ਉਸ ਨੂੰ ਆਪਣੇ ਦੇਸ਼ ਲੱਖਾਂ ਮੀਲ ਦੂਰ ਜਿੱਥੇ ਉਹ ਰਹਿੰਦਾ ਹੈ, ਉੱਥੇ ਲੈ ਜਾਂਦੇ ਨੇ। ਇਹ ਤੀਰ ਉੱਥੇ ਚਲੇ ਗਏ ਨੇ। ਮਹਾਰਾਜ ਨੇ ਤੀਰ ਛੱਡੇ, ਵਾਪਸ ਨਹੀਂ ਆਏ। ਮਹਾਰਾਜ ਕਹਿੰਦੇ ਇਹ ਹੁਮਾ ਦੇ ਦੇਸ਼ ਚਲੇ ਗਏ ਨੇ। ਮਹਾਰਾਜ ਕਹਿੰਦੇ ਇਹ ਪਰ ਉੱਥੋਂ ਹੀ ਆਏ ਸੀ ਤੇ ਇਹਨਾਂ ਤੀਰਾਂ ਨੂੰ ਉੱਥੇ ਹੀ ਉਡਾ ਕੇ ਲੈ ਗਏ। ਜਿਵੇਂ ਹੁਮਾ ਪੰਛੀ ਦੇ ਪਰ ਤੀਰਾਂ ਨੂੰ ਲੈ ਕੇ ਹੁਮਾ ਪੰਛੀ ਦੇ ਦੇਸ਼ ਚਲੇ ਗਏ ਨੇ, ਐਦਾਂ ਹੀ ਜਿਹੜੀ ਗੁਰੂ ਦੀ ਬਾਣੀ ਹੈ, ਉਹ ਅਕਾਲ ਪੁਰਖ ਦੇ ਖੰਭ ਨੇ। ਮਹਾਰਾਜ ਕਹਿੰਦੇ ਇਹ ਬਾਣੀ ਅਕਾਲ ਪੁਰਖ ਦੇ ਦੇਸ਼ ਤੋਂ ਆਈ ਹੈ। ਧੁਰ ਕੀ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ। ਇਹ ਪਰਮੇਸ਼ਵਰ ਦੀ ਬਾਣੀ ਹੈ, ਇਹ ਧੁਰ ਦੀ ਬਾਣੀ ਹੈ, ਇਹ ਸੱਚਖੰਡ ਤੋਂ ਆਈ ਹੈ। ਜਿਹੜਾ ਇਸ ਬਾਣੀ ਨੂੰ ਪ੍ਰੇਮ ਨਾਲ ਪੜ੍ਹੇਗਾ ਤੇ ਪ੍ਰੇਮ ਨਾਲ ਸੁਣੇਗਾ, ਇਹ ਬਾਣੀ ਉਸ ਨੂੰ ਉੱਥੇ ਹੀ ਲੈ ਜਾਏਗੀ ਜਿੱਥੋਂ ਇਹ ਆਈ ਹੈ। ਇਹ ਬਾਣੀ ਸੱਚਖੰਡ ਤੋਂ ਆਈ ਹੈ ਤੇ ਜਿਹੜਾ ਪ੍ਰਾਣੀ ਇਸ ਨੂੰ ਪ੍ਰੇਮ ਨਾਲ ਪੜ੍ਹੇਗਾ, ਉਸ ਨੂੰ ਸੱਚਖੰਡ ਲੈ ਜਾਏਗੀ। ਜਿਹੜਾ ਗੁਰੂ ਦਾ ਹਿਰਦਾ ਹੈ, ਉਹ ਸੱਚਖੰਡ ਹੈ। ਇਹ ਬਾਣੀ ਗੁਰੂ ਦੇ ਹਿਰਦੇ ਵਿੱਚੋਂ ਆਈ ਹੈ। ਇਹ ਗੁਰੂ ਕੀ ਹੈ? ਉਹ ਪਰਮੇਸ਼ਵਰ ਹੈ। ਇਹ ਬਾਣੀ ਪਰਮੇਸ਼ਵਰ ਤੋਂ ਆਈ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦਰਸ਼ਨ ਦੇਣ ਵਾਸਤੇ ਇਹ ਰੂਪ ਧਾਰਨ ਕੀਤਾ। ਵੈਸੇ ਉਹਨਾਂ ਦਾ ਇਹ ਰੂਪ ਨਹੀਂ ਹੈ। ਅਕਾਲ ਪੁਰਖ ਪਰਮੇਸ਼ਵਰ ਨੇ ਸਾਨੂੰ ਦਰਸ਼ਨ ਦੇਣ ਵਾਸਤੇ ਸਾਡੇ ਵਰਗਾ ਰੂਪ ਧਾਰਨ ਕੀਤਾ। ਪਰਮਾਤਮਾ ਦੇ ਇੱਕ ਰੋਮ ਵਿੱਚ ਕਰੋੜਾਂ ਗੈਲੈਕਸੀਆਂ ਨੇ। ਉਹ ਪਰਮਾਤਮਾ ਸਾਨੂੰ ਦਰਸ਼ਨ ਦੇਣ ਲਈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਆਇਆ। ਉਹ ਦਸ ਜਾਮੇ ਧਾਰਨ ਕਰਕੇ ਆਇਆ। ਉਹ ਗੁਰੂ ਕੀ ਸੰਗਤ, ਗੁਰੂ ਕਾ ਖਾਲਸਾ ਬਣਿਆ ਹੋਇਆ। ਉਹ ਸੰਤ ਮਹਾਪੁਰਸ਼ ਬਣਿਆ ਹੋਇਆ ਹੈ। ਉਹੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਇੱਕ ਓੰਕਾਰ ਦਾ ਪਸਾਰਾ ਬਹੁਤ ਵੱਡਾ ਹੈ। ਉਸਨੇ ਸਾਨੂੰ ਗੁਰਮੰਤਰ ਦਿੱਤਾ ਨਾਨਕ ਬਣ ਕੇ। ਉਸਨੇ ਆਪਣਾ ਸ਼ਬਦ ਸੁਣਾਉਣ ਲਈ ਸਾਡੇ ਵਰਗਾ ਰੂਪ ਧਾਰਨ ਕਰ ਲਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਦਾ ਹੀ ਰੂਪ ਨੇ। ਉਹਨਾਂ ਦੇ ਹਿਰਦੇ ਵਿੱਚੋਂ ਬਾਣੀ ਆਈ ਹੈ। ਸੱਚਖੰਡ ਕੀ ਹੈ? ਸੱਚਖੰਡ ਗੁਰੂ ਨਾਨਕ ਦਾ ਹਿਰਦਾ ਹੈ। ਜਿੱਥੇ ਪਰਮ ਜੋਤੀ ਦਾ ਪ੍ਰਕਾਸ਼ ਹੋ ਰਿਹਾ ਹੈ, ਉਹ ਗੁਰੂ ਨਾਨਕ ਦਾ ਹਿਰਦਾ ਹੈ। ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ, ਜਿਵੇਂ ਹੁਮਾ ਪੰਛੀ ਦੇ ਪਰ ਤੀਰਾਂ ਨੂੰ ਆਪਣੇ ਦੇਸ਼ ਵਿੱਚ ਲੈ ਗਏ, ਇਸੇ ਤਰ੍ਹਾਂ ਸਾਡੀ ਸੱਚੀ ਬਾਣੀ ਸਾਨੂੰ ਸੱਚਖੰਡ ਵਿੱਚ ਲੈ ਜਾਂਦੀ ਹੈ। ਸਾਨੂੰ ਬਾਣੀ ਉੱਥੇ ਹੀ ਲੈ ਜਾਏਗੀ ਜਿੱਥੇ ਜੀਣਾ ਮਰਨਾ ਕੋਈ ਨਹੀਂ, ਜਿੱਥੇ ਆਣਾ ਜਾਣਾ ਕੋਈ ਨਹੀਂ, ਇਹ ਜਿਹੜੀ ਬਾਣੀ ਹੈ, ਇਹ ਸਾਨੂੰ ਗੁਰੂ ਨਾਲ ਮਿਲਾ ਦਿੰਦੀ ਹੈ। ਮਹਾਰਾਜ ਕਹਿੰਦੇ, ਜਿਹੜਾ ਮੇਰੇ ਨਾਲ ਬਚਨ ਕਰਨਾ ਚਾਹੁੰਦਾ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੇ। ਜੋ ਪੁੱਛਣਾ ਹੈ, ਉਹ ਗੁਰਬਾਣੀ ਤੋਂ ਪੁੱਛ ਲਓ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦਾ ਹੈ, ਸੁਣਦਾ ਹੈ, ਉਹ ਉਹਦੇ ਵਿੱਚ ਹੀ ਸਮਾ ਜਾਂਦਾ ਹੈ। ਉਹ ਪਰਮਾਨੰਦ ਵਿੱਚ ਪਹੁੰਚ ਜਾਂਦਾ ਹੈ, ਸੱਚਖੰਡ ਵਿੱਚ ਪਹੁੰਚ ਜਾਂਦਾ ਹੈ। ਜਦੋਂ ਸਾਡੇ ਮਨ ਨੂੰ ਬਾਣੀ ਦੇ ਸ਼ਬਦ ਰੂਪੀ ਖੰਭ ਲੱਗ ਜਾਂਦੇ ਨੇ, ਤਾਂ ਇਹ ਸੱਚਖੰਡ ਚਲੇ ਜਾਂਦਾ ਹੈ। ਬਾਣੀ ਸਾਨੂੰ ਉੱਥੇ ਲੈ ਜਾਂਦੀ ਹੈ ਜਿੱਥੇ ਨਾ ਜਨਮ ਹੈ, ਨਾ ਮਰਨ ਹੈ, ਨਾ ਹਰਖ ਹੈ, ਨਾ ਸ਼ੋਕ ਹੈ, ਨਾ ਰਾਗ ਹੈ, ਨਾ ਦਵੈਸ਼ ਹੈ, ਬਸ ਆਨੰਦ ਹੀ ਆਨੰਦ ਹੈ। ਗੁਰੂ ਉੱਥੇ ਰਹਿੰਦਾ ਹੈ ਜਿੱਥੇ ਪਰਮੇਸ਼ਵਰ ਰਹਿੰਦਾ ਹੈ। ਗੁਰੂ ਤੇ ਪਰਮੇਸ਼ਵਰ ਇੱਕ ਹੀ ਹੈ। ਪਰਮੇਸ਼ਵਰ ਕੀ ਹੈ? ਸਤਿਗੁਰੂ ਹੈ। ਤੇ ਸਤਿਗੁਰੂ ਕੀ ਹੈ? ਪਰਮੇਸ਼ਵਰ ਹੈ। ਇਹ ਦੋ ਨਹੀਂ, ਇਹ ਇੱਕੋ ਹੀ ਹੈ। ਜਿਨ੍ਹਾਂ ਦੀ ਦ੍ਰਿਸ਼ਟੀ ਵਿੱਚ ਇਹ ਦੋ ਨੇ, ਉਹ ਕਦੀ ਗਿਆਨ ਪ੍ਰਾਪਤ ਨਹੀਂ ਕਰ ਸਕਦਾ। ਕਲਗੀਧਰ ਪਾਤਸ਼ਾਹ ਜੀ ਨੇ ਸਾਫ਼ ਲਿਖ ਦਿੱਤਾ ਕਿ ਜਿਹੜਾ ਇੱਕ ਰੂਪ ਕਰਕੇ ਮੰਨਣਗੇ, ਉਹਨਾਂ ਨੂੰ ਸਿੱਧੀ ਪ੍ਰਾਪਤ ਹੋਏਗੀ, ਤੇ ਜਿਨ੍ਹਾਂ ਨੇ ਦਵੈਤ ਰੱਖਣੀ ਹੈ, ਉਹਨਾਂ ਨੂੰ ਪ੍ਰਾਪਤੀ ਨਹੀਂ ਹੋਣੀ। ਜਿਹੜਾ ਸੱਚਖੰਡ ਦਾ ਦਰਬਾਰ ਹੈ, ਉੱਥੇ ਬਾਣੀ ਲੈ ਜਾਂਦੀ ਹੈ, ਜਿੱਥੇ ਇੱਕ ਰਸ ਆਨੰਦ ਹੈ, ਜਿੱਥੇ ਨਾ ਜੰਮਣਾ ਨਾ ਮਰਨਾ, ਨਾ ਹਰਖ ਹੈ ਨਾ ਸ਼ੋਕ ਹੈ, ਜਿੱਥੇ ਪਰਨਾਮ ਨਹੀਂ ਹੁੰਦਾ। ਪਰਨਾਮ ਤੋਂ ਭਾਵ ਹੈ ਜਿਹੜਾ ਬਦਲ ਜਾਂਦਾ ਹੈ, ਜਿਵੇਂ ਦੁੱਧ ਤੋਂ ਮੱਖਣ ਤੇ ਮੱਖਣ ਤੋਂ ਘੀ। ਸਾਡਾ ਇਹ ਸਰੀਰ ਪਰਨਾਮਵਾਦੀ ਹੈ। ਜਦੋਂ ਮਾਂ ਦੇ ਪੇਟ ਵਿੱਚ ਨਿਵਾਸ ਹੁੰਦਾ ਹੈ, ਤਾਂ ਇੱਕ ਖਸਖਸ ਦੇ ਦਾਣੇ ਤੋਂ ਵੀ ਛੋਟਾ ਹੁੰਦਾ ਹੈ। ਨੌ ਮਹੀਨੇ ਵਿੱਚ ਬਾਲਕ ਬਣ ਕੇ ਜਨਮ ਲੈਂਦਾ ਹੈ। ਚਾਲੀ ਦਿਨਾਂ ਵਿੱਚ ਦੁੱਗਣਾ ਹੋ ਜਾਂਦਾ ਹੈ। ਸਾਲ ਵਿੱਚ ਉਹ ਚੌਗੁਣਾ ਹੋ ਜਾਂਦਾ ਹੈ। ਇਸ ਤਰ੍ਹਾਂ ਉਹਦਾ ਸਰੀਰ ਬਦਲਦਾ ਰਹਿੰਦਾ ਹੈ। ਇਹ ਪਰਨਾਮਵਾਦੀ ਹੈ। ਸਾਡਾ ਮਨ ਵੀ ਪਰਨਾਮਵਾਦੀ ਹੈ। ਹੁਣੇ ਹੁਣੇ ਸੰਤ ਬਣਿਆ ਬੈਠਾ ਹੈ, ਕਾਮੀ ਹੋ ਸਕਦਾ ਹੈ, ਕ੍ਰੋਧੀ ਹੋ ਸਕਦਾ ਹੈ। ਇਹ ਬਦਲਦਾ ਰਹਿੰਦਾ ਹੈ। ਜਿਹੜਾ ਪਰਮੇਸ਼ਵਰ ਹੈ, ਉਹ ਬਦਲਦਾ ਨਹੀਂ, ਉਹ ਪਰਨਾਮੀ ਨਹੀਂ, ਉਹ ਸਰੂਪ ਸਦਾ ਇੱਕ ਰਸ ਹੈ। ਉਹ ਅਚਲ ਮੂਰਤ ਹੈ, ਚਲਾਇਮਾਨ ਨਹੀਂ। ਮਹਾਰਾਜ ਕਹਿੰਦੇ, ਸਿੱਖ ਰੂਪੀ ਤੀਰ ਨੂੰ ਬਾਣੀ ਰੂਪੀ ਖੰਭ ਉਹ ਪੰਛੀ ਅਕਾਲ ਪੁਰਖ ਦੇ ਦੇਸ਼ ਵਿੱਚ ਪਹੁੰਚਾ ਦਿੰਦੇ ਨੇ, ਜਿੱਥੇ ਉਹ ਰਹਿੰਦਾ ਹੈ। ਉਹ ਸੱਚਖੰਡ ਹੈ। ਸੱਚਖੰਡ ਵਸੇ ਨਿਰੰਕਾਰ। ਮਹਾਰਾਜ ਕਹਿੰਦੇ, ਖਾਲਸਾ ਜੀ, ਹੋਰ ਦ੍ਰਿਸ਼ਟਾਂਤ ਸੁਣੋ। ਸੁਣੋ, ਨਾਮ ਦਾ ਰਸ ਤੁਹਾਨੂੰ ਆਵੇਗਾ। ਤੁਸੀਂ ਨਾਮ ਦਾ ਰਸ ਪੀਣਾ ਚਾਹੁੰਦੇ ਹੋ, ਜਪਣਾ ਚਾਹੁੰਦੇ ਹੋ, ਤਾਂ ਇਹ ਗੱਲ ਸਮਝੋ, ਧਿਆਨ ਨਾਲ ਸੁਣੋ। ਜਿਹੜਾ ਜਗਿਆਸੂ ਹੈ, ਜੇ ਉਹਨੂੰ ਨਾਮ ਰੂਪੀ ਖੰਭ ਲੱਗ ਜਾਣ, ਉਹ ਅਖੀਰਲੇ ਸਵਾਸ ਤੱਕ ਜਪੀ ਜਾਵੇ, ਉਹ ਵਾਹਿਗੁਰੂ ਜਪੀ ਜਾਏ। ਜਦੋਂ ਅਖੀਰਲਾ ਸਵਾਸ ਆਏ ਤਾਂ ਉਹ ਬੋਲੇ ਵਾਹਿਗੁਰੂ, ਉਹ ਸਿੱਧਾ ਅਕਾਲ ਪੁਰਖ ਦੇ ਦੇਸ਼ ਵਿੱਚ ਜਾ ਬੈਠੇਗਾ। ਜਿਹੜਾ ਨਾਮ ਰਸ ਵਿੱਚ ਲੱਗਾ ਰਿਹਾ, ਜਿਸ ਦੀ ਰਸਨਾ ਤੋਂ ਵਾਹਿਗੁਰੂ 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 ਚੱਲਦਾ ਰਿਹਾ, ਜਿਹੜਾ ਜਪਦਾ ਰਿਹਾ, ਉਹ ਪ੍ਰਭੂ ਦੇ ਸੋਹਣੇ ਦੇਸ਼ ਵਿੱਚ ਚਲਾ ਜਾਂਦਾ ਹੈ। ਉਹ ਸੱਚਖੰਡ ਹੈ।
ਬਿਨਾਂ ਦੇਰੀ ਤੋਂ ਨਾਮ ਉੱਥੇ ਪਹੁੰਚਾ ਦਿੰਦਾ ਹੈ। ਇਸ ਲਈ ਗੁਰਬਾਣੀ ਪੜ੍ਹਦੇ ਰਿਹਾ ਕਰੋ ਤੇ ਨਾਮ ਜਪਦੇ ਰਿਹਾ ਕਰੋ। ਮਹਾਰਾਜ ਕਹਿੰਦੇ, ਨਾਮ ਦੇ ਸਹਾਰੇ ਪਾਪੀ ਤਰ ਗਏ, ਤੂੰ ਕਿਉਂ ਨਹੀਂ ਤਰ ਸਕਦਾ? ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਚਲਦਿਆਂ ਫਿਰਦਿਆਂ, ਖਾਂਦਿਆਂ ਪੀਂਦਿਆਂ ਵਾਹਿਗੁਰੂ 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 ਜਪੀ ਜਾਓ। ਗੁਰਬਾਣੀ ਪੜ੍ਹੋ, ਸ਼ਬਦ ਪੜ੍ਹੋ, ਸੌਖੇ ਰਹੋਗੇ, ਆਨੰਦ ਵਿੱਚ ਰਹੋਗੇ, ਖਿੜੇ ਰਹੋਗੇ। ਮਹਾਰਾਜ ਕਹਿਣ ਲੱਗੇ, ਦੁਨੀਆ ਵਿੱਚ ਮੁੜ ਕੇ ਨਹੀਂ ਆਉਣਾ ਪਏਗਾ। ਇੱਥੇ ਤਾਂ ਦੁੱਖ ਹੀ ਦੁੱਖ ਨੇ, ਪਰੇਸ਼ਾਨੀਆਂ ਹੀ ਪਰੇਸ਼ਾਨੀਆਂ। ਅਸੀਂ ਉੱਥੇ ਮਹਾਨੰਦ ਵਿੱਚ ਜਾ ਕੇ ਸਮਾਵਾਂਗੇ। ਵੱਡੇ ਸਤਿਗੁਰੂ ਮਹਾਰਾਜ ਨਰਕਾਂ ਵਿੱਚੋਂ ਕੱਢ ਲੈਣਗੇ। ਸਿੱਖੋ, ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰੋ, ਬਾਣੀ ਦਾ ਅਭਿਆਸ ਕਰੋ। ਤੁਹਾਡਾ ਇੱਕ ਵੀ ਸਵਾਸ ਬਿਰਥਾ ਨਾ ਜਾਏ। ਹਰ ਸਵਾਸ ਵਿੱਚ ਵਾਹਿਗੁਰੂ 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 ਜਪੀ ਜਾਓ। ਕੰਮ ਕਰਦੇ ਵੀ ਜਪੀ ਜਾਓ, ਕਥਾ ਸੁਣਦੇ ਵੀ ਜਪੀ ਜਾਓ। ਸਵਾਸ ਸਵਾਸ ਵਾਹਿਗੁਰੂ ਵਾਹਿਗੁਰੂ ਜਪੋ, ਇਹੀ ਤੁਹਾਡਾ ਕੰਮ ਹੈ। ਆਪਣੇ ਮਨ ਨੂੰ ਕਹੋ, ਬੋਲ ਵਾਹਿਗੁਰੂ। ਜਦੋਂ ਮਨ ਤੇ ਜੀਭ ਦਾ ਤਾਲਮੇਲ ਬਣ ਜਾਏਗਾ ਤਾਂ ਸੁੱਖ ਹੀ ਸੁੱਖ ਹੋ ਜਾਏਗਾ, ਆਨੰਦ ਹੀ ਆਨੰਦ ਹੋ ਜਾਏਗਾ। ਇਸ ਤਰ੍ਹਾਂ ਅਭਿਆਸੀ ਦਾ ਜਦੋਂ ਅੰਤ ਵੇਲਾ ਆਉਂਦਾ ਹੈ, ਨਾਮ ਜਪਣ ਵਾਲੇ ਦੀ ਪਰਮੇਸ਼ਵਰ ਆਪ ਸਹਾਇਤਾ ਕਰਦਾ ਹੈ। ਉਹਦੇ ਸਾਰੇ ਪੁੰਨ ਪਾਪ ਦੇ ਬੰਧਨ ਕੱਟ ਦਿੰਦਾ ਹੈ, ਦੁੱਖ ਦੇ ਬੰਧਨ ਵੀ ਕੱਟ ਦਿੰਦਾ ਹੈ ਤੇ ਪੁੰਨ ਦੇ ਬੰਧਨ ਵੀ ਕੱਟ ਦਿੰਦਾ ਹੈ। ਪਾਪ ਦੁੱਖ ਦਿੰਦਾ ਹੈ ਤੇ ਪੁੰਨ ਸੁੱਖ ਦਿੰਦੇ ਨੇ। ਬੰਦੇ ਦੇ ਪੁੰਨ ਵੀ ਦੁਬਾਰਾ ਜਨਮ ਲੈਂਦੇ ਨੇ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਪੁੰਨ ਨਹੀਂ ਕਰਨੇ। ਪਰਮਾਤਮਾ ਪਾਪ ਦੇ ਬੰਧਨ ਤਾਂ ਕੱਟਦਾ ਹੀ ਹੈ, ਪੁੰਨ ਦੇ ਬੰਧਨ ਵੀ ਕੱਟ ਦਿੰਦਾ ਹੈ। ਪੁੰਨ ਕੀਤੇ ਨੇ ਤਾਂ ਕਿਸੇ ਵਧੀਆ ਘਰ ਵਿੱਚ ਜਨਮ ਮਿਲ ਜਾਏਗਾ। ਇਸ ਲਈ ਪੁੰਨ ਵੀ ਬੰਧਨ ਹੀ ਹੈ, ਪਾਪ ਤਾਂ ਪ੍ਰਤੱਖ ਬੰਧਨ ਹੈ। ਜਿਹੜਾ ਬੰਦਾ ਬ੍ਰਹਮ ਦੀ ਅਵਸਥਾ 'ਚ ਚਲਾ ਜਾਂਦਾ ਹੈ, ਉਹਨਾਂ ਦੇ ਪਾਪ ਪੁੰਨ ਸੜ ਜਾਂਦੇ ਨੇ। ਪਾਪ ਪੁੰਨ ਮਿਟਾਉਣ ਦੀ ਪਰਮੇਸ਼ਵਰ ਆਪ ਵਿਧੀ ਬਣਾ ਦਿੰਦਾ ਹੈ। ਪਰਮੇਸ਼ਵਰ ਆਪਣਾ ਬਣਾ ਕੇ ਆਪਣੇ ਕੋਲ ਰੱਖ ਲੈਂਦਾ ਹੈ। ਉਹ ਪਦਵੀ ਮਿਲ ਜਾਂਦੀ ਹੈ ਜਿਹੜੇ ਵੱਡੇ ਵੱਡੇ ਜੋਗੀ ਚਾਹੁੰਦੇ ਨੇ। ਜਿਹੜੇ ਬਹੁਤ ਸਾਧਨਾ ਕਰਦੇ ਨੇ, ਉਹਨਾਂ ਦਾ ਸਰੀਰ ਵੀ ਅਰੋਗ ਹੋ ਜਾਂਦਾ ਹੈ। ਉਹਨਾਂ ਨੂੰ ਯੋਗ ਸਾਧਨਾ ਕਰਕੇ ਸਾਰੇ ਸੁੱਖ ਮਿਲ ਜਾਂਦੇ ਨੇ। ਫਿਰ ਉਹ ਨਾਮ ਜਪਣ ਵਾਲਿਆਂ ਦੀ ਬਿਰਤੀ ਬ੍ਰਹਮ ਵਿੱਚ ਟਿਕ ਜਾਂਦੀ ਹੈ ਔਰ ਯੋਗ ਦੀ ਜੁਗਤੀ ਨਾਲ ਰਸ ਪਾਉਂਦੇ ਨੇ। ਕਲਯੁਗ ਵਿੱਚ ਯੋਗ ਸਾਧਨਾ ਕਰਨੀ ਔਖੀ ਹੈ। ਇੰਨੀ ਕਰੜੀ ਤਪੱਸਿਆ ਕਲਯੁਗ ਦੇ ਲੋਕ ਨਹੀਂ ਕਰ ਸਕਦੇ, ਆਪਣੇ ਰਸਾਂ ਨੂੰ ਛੱਡ ਨਹੀਂ ਸਕਦੇ। ਇਸ ਲਈ ਕਲਯੁਗ ਵਿੱਚ ਕੇਵਲ ਨਾਮ ਉਧਾਰ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹੀ ਹੈ ਯੋਗ। ਸਭ ਤੋਂ ਵੱਡਾ ਇਹੀ ਯੋਗ ਹੈ, ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਵਾਹਿਗੁਰੂ ਕਰ ਲੋ, ਸਾਰਾ ਯੋਗ ਇਸੇ ਵਿੱਚ ਆ ਗਿਆ। ਤੁਸੀਂ ਗੁਰੂ ਦੀ ਰਹਿਤ ਰੱਖੋ, ਪੰਜਾਂ ਬਾਣੀਆਂ ਦਾ ਪਾਠ ਕਰੋ, ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕੋ, ਤੁਹਾਡਾ ਬੇੜਾ ਪਾਰ ਹੋ ਜਾਏਗਾ। ਜੋ ਗੁਰੂ ਨੇ ਕਿਹਾ ਉਸ ਤੋਂ ਅੱਗੇ ਪਿੱਛੇ ਨਾ ਹੋਵੋ। ਆਪਣੇ ਗੁਰੂ ਤੋਂ ਸਿਆਣਾ ਨਾ ਬਣੋ। ਅੰਤਰਮੁਖੀ ਬਿਰਤੀ ਨਾਮ ਰਸ ਵਿੱਚ ਲਾਵੋ। ਹਰ ਵੇਲੇ ਆਪਣੇ ਗੁਰੂ ਦਾ ਨਾਮ ਆਪਣੇ ਹਿਰਦੇ ਵਿੱਚ ਵਸਾ ਕੇ ਰੱਖੋ। ਗੁਰੂ ਕੀ ਹੈ? ਜੋ ਸਰਵ ਵਿਆਪਕ ਹੈ, ਜੋ ਪਰੇ ਤੋਂ ਪਰੇ ਹੈ, ਜੋ ਸਾਡੀ ਬੁੱਧੀ ਤੋਂ ਵੀ ਪਰੇ ਹੈ, ਜੋ ਪੂਰਾ ਹੈ, ਜੋ ਕਰਤਾ ਹੈ, ਉਹ ਸਭ ਦਾ ਸੁਆਮੀ ਹੈ, ਸਾਰੇ ਜਗਤ ਦਾ ਮਾਲਕ ਹੈ। ਉਹ ਦਿੰਦਿਆਂ ਹੋਇਆਂ ਕਦੀ ਗਿਣਤੀ ਨਹੀਂ ਕਰਦਾ। ਉਹ ਦੀਨਾਂ ਗਰੀਬਾਂ ਦਾ ਮਿੱਤਰ ਹੈ। ਜਿਹਦਾ ਕੋਈ ਮਿੱਤਰ ਨਹੀਂ, ਉਹ ਉਹਦਾ ਮਿੱਤਰ ਹੈ। ਉਹ ਪ੍ਰਭੂ ਹਰ ਥਾਂ ਵਿਆਪਕ ਹੈ। ਕੀੜੀ ਵਿੱਚ ਵੀ ਓਨਾ ਹੈ ਜਿੰਨਾ ਹਾਥੀ ਵਿੱਚ ਹੈ। ਉਸ ਦਾ ਸਦਾ ਹੀ ਪ੍ਰਕਾਸ਼ ਹੈ। ਉਹ ਪਰਮਾਤਮਾ ਗੁਣਾਂ ਦੀ ਖਾਣ ਹੈ, ਬੜਾ ਕਿਰਪਾਲੂ ਤੇ ਸੁੱਖਾਂ ਦਾ ਦਾਤਾ ਹੈ। ਉਹ ਕਿਸੇ ਤੋਂ ਨਹੀਂ ਡਰਦਾ, ਉਹ ਨਿਰਭਉ ਹੈ। ਉਹ ਆਕਾਰ ਤੋਂ ਰਹਿਤ ਹੈ, ਉਹਦਾ ਕੋਈ ਚਿੰਨ੍ਹ ਨਹੀਂ ਹੈ। ਉਹ ਨਿਰਗੁਣ ਵੀ ਹੈ ਤੇ ਸਰਗੁਣ ਵੀ ਹੈ। ਇਹ ਸਾਰੀ ਉਸ ਪਰਮੇਸ਼ਵਰ ਦੀ ਖੇਡ ਹੈ। ਉਹ ਆਪਣੇ ਆਪ ਤੋਂ ਹੋਇਆ, ਉਹਨੂੰ ਕੋਈ ਬਣਾਉਣ ਵਾਲਾ ਨਹੀਂ। ਉਹ ਨਿਰਭਉ ਹੈ, ਸਭ ਦਾ ਮਾਲਕ ਹੈ। ਉਹ ਦੈਂਤਾਂ ਨੂੰ ਨਾਸ ਕਰਨ ਵਾਲਾ ਅੰਤਰਜਾਮੀ ਹੈ। ਉਹ ਸਾਰੇ ਜੱਗ ਦਾ ਜਗਜੀਵਨ ਹੈ। ਜਿੰਨੀ ਵੀ ਸ੍ਰਿਸ਼ਟੀ ਹੈ, ਉਹਦੇ ਵਿੱਚ ਜਿਹੜੀ ਜੀਵ ਕਲਾ ਹੈ, ਉਹ ਉਸ ਦੀ ਹੈ। ਜੇ ਉਹ ਨਾ ਹੋਵੇ ਤਾਂ ਕੋਈ ਵੀ ਜਿੰਦਾ ਜੀਵ ਹੋਵੇ ਹੀ ਨਾ। ਇਸ ਲਈ ਉਹ ਪਰਮਾਤਮਾ ਸਭ ਦਾ ਜੀਵਨ ਆਧਾਰ ਹੈ। ਉਹ ਪਰਮਾਤਮਾ ਜੱਗ ਨੂੰ ਤਾਰਨ ਵਾਲਾ ਹੈ। ਉਹ ਜਗਤ ਦਾ ਦਾਤਾ ਹੈ। ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਉਹ ਦੁਸ਼ਟਾਂ ਨੂੰ ਨਾਸ਼ ਕਰਨ ਵਾਲਾ ਹੈ ਤੇ ਭਗਤਾਂ ਦੇ ਮਨਾਂ ਨੂੰ ਖੁਸ਼ੀਆਂ ਦੇਣ ਵਾਲਾ ਹੈ। ਉਹ ਕਰਤਾ ਪੁਰਖ ਹੈ, ਉਹਦਾ ਕੋਈ ਅੰਤ ਨਹੀਂ ਤੇ ਉਹਦਾ ਨਾਸ਼ ਵੀ ਨਹੀਂ ਹੁੰਦਾ। ਉਹ ਸਤ ਸਰੂਪ ਹੈ, ਉਹ ਸਦਾ ਹੀ ਹੈ। ਜਿੰਨੀਆਂ ਵੀ ਜੋਤਾਂ ਨੇ, ਉਹਦੀ ਪਰਮ ਜੋਤ ਉਹ ਹੈ। ਸੂਰਜ, ਚੰਦਰਮਾ, ਬਿਜਲੀ, ਜਿੰਨੀਆਂ ਵੀ ਜੋਤੀਆਂ ਨੇ, ਸਭ ਤੋਂ ਪਰਮ ਜੋਤ ਪਰਮੇਸ਼ਵਰ ਹੈ। ਉਹ ਪਰਮ ਜੋਤ ਹੈ। ਉਸ ਦੀ ਸੱਤਾ ਨਾਲ ਹੀ ਜਗਤ ਦਿਸ ਰਿਹਾ ਹੈ। ਇਹ ਸਾਰਾ ਜਗਤ ਉਸ ਦੀ ਤਾਕਤ ਨਾਲ ਦਿਸ ਰਿਹਾ ਹੈ। ਉਹ ਪਰਮਾਤਮਾ ਨਰ ਹਰੀ ਹੈ, ਸਾਰੇ ਮਨੁੱਖਾਂ ਦਾ ਮਾਲਕ ਸੁਆਮੀ ਹੈ। ਉਹਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਘਟ ਘਟ ਵਿੱਚ ਵਸ ਰਿਹਾ ਹੈ। ਉਹ ਸਭ ਤੋਂ ਉੱਤਮ ਹੈ, ਪਵਿੱਤਰ ਹੈ, ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਵੱਡਿਆਂ ਤੋਂ ਵੱਡਾ ਹੈ ਤੇ ਮਨ ਨੂੰ ਹਰਨ ਵਾਲਾ ਹੈ, ਆਨੰਦ ਦੇਣ ਵਾਲਾ ਹੈ। ਉਹ ਮਾਇਆ ਪਦਮਾ ਲਕਸ਼ਮੀ ਦਾ ਪਤੀ ਹੈ। ਮਾਇਆ ਦਾ ਪਤੀ ਪਰਮੇਸ਼ਵਰ ਮੁਕਤੀ ਦੇਣ ਵਾਲਾ ਹੈ। ਉਹ ਵਾਹਿਗੁਰੂ ਹੈ, ਸਤਿਗੁਰੂ ਹੈ, ਮੁਕਤੀ ਦਾਤਾ ਹੈ। ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਉਹ ਵੱਡੇ ਵੱਡੇ ਜੋਗੀਆਂ ਦੇ ਧਿਆਨ ਵਿੱਚ ਵਸਦਾ ਹੈ, ਉਹਨਾਂ ਦੇ ਹਿਰਦੇ ਵਿੱਚ ਵਸਦਾ ਹੈ। ਉਹ ਉਪਮਾ ਤੋਂ ਰਹਿਤ ਹੈ ਤੇ ਸਭ ਜਗ੍ਹਾ ਸਹਾਇਤਾ ਕਰਦਾ ਹੈ। ਉਹ ਖੜਗ ਕੇਤ ਹੈ, ਅਸ ਖੇਤ ਹੈ, ਮਾਇਆ ਤੋਂ ਰਹਿਤ ਹੈ। ਉਹ ਭਗਤਾਂ ਦਾ ਪਿਆਰਾ ਹੈ ਤੇ ਜਨਮ ਮਰਨ ਕੱਟਣ ਵਾਲਾ ਹੈ। ਉਹ ਮਹਾਕਾਲ ਹੈ, ਕਾਲ ਰੂਪ ਹੋ ਕੇ ਸਭ ਨੂੰ ਖਾ ਜਾਂਦਾ ਹੈ। ਉਹਦਾ ਬੜਾ ਭਿਆਨਕ ਸਰੂਪ ਹੈ। ਉਹ ਆਕਾਸ਼, ਗ੍ਰਹਿ, ਤਾਰੇ ਸਭ ਨੂੰ ਖਾ ਜਾਂਦਾ ਹੈ।
ਅੰਤ ਵਿੱਚ ਸਭ ਕੁਝ ਉਹਦੇ ਵਿੱਚ ਹੀ ਸਮੇਟਿਆ ਜਾਂਦਾ ਹੈ। ਸ਼ਾਹਾਂ ਦਾ ਸ਼ਾਹ ਹੈ, ਰਾਜਿਆਂ ਦਾ ਰਾਜਾ ਹੈ, ਜਿਸ ਦੇ ਬੇਅੰਤ ਨਾਮ ਹਨ, ਉਹਦੇ ਨਾਮਾਂ ਦਾ ਕੋਈ ਅੰਤ ਨਹੀਂ। ਮਹਾਰਾਜ ਕਹਿੰਦੇ, ਜੇ ਅਸੀਂ ਉਹਦਾ ਨਾਮ ਲਈ ਜਾਈਏ ਤਾਂ ਉਹਦਾ ਅੰਤ ਨਹੀਂ ਪੈਂਦਾ। ਬਸ ਉਹਦਾ ਸਿਮਰਨ ਕਰੀ ਜਾਓ, ਵਾਹਿਗੁਰੂ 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 ਜਪੀ ਜਾਓ, ਉਸ ਨੂੰ ਜਪੀ ਜਾਓ, ਉਹਦੇ ਨਾਮਾਂ ਦਾ ਅੰਤ ਨਹੀਂ ਪੈ ਸਕਦਾ। ਜਿਹੜਾ ਨਾਮ ਜਪਦਾ ਹੈ ਸੁਖੀ ਰਹਿੰਦਾ ਹੈ, ਜਮਾਂ ਦੇ ਵੱਸ ਨਹੀਂ ਪੈਂਦਾ। ਜੋ ਵਾਹਿਗੁਰੂ ਕਰਦਾ ਹੈ ਉਹ ਠੀਕ ਹੈ, ਉਹਦਾ ਭਾਣਾ ਮੰਨਣਾ ਹੈ, ਉਹਦਾ ਹੁਕਮ ਮੰਨਣਾ ਹੈ। ਤਨ ਹੰਤਾ ਨੂੰ ਛੱਡੋ, ਭਾਵ ਆਪਣੇ ਆਪ ਨੂੰ ਸਰੀਰ ਸਮਝਣਾ ਛੱਡ ਦਿਓ। ਸਾਡਾ ਸਰੀਰ ਇੱਕ ਕਮਰਾ ਹੈ, ਅੱਜ ਇੱਕ ਕਮਰੇ ਵਿੱਚ ਹਾਂ, ਕੱਲ੍ਹ ਦੂਜੇ, ਫਿਰ ਤੀਜੇ, ਇਸ ਤਰ੍ਹਾਂ ਕਿੰਨੇ ਹੀ ਸਰੀਰ ਧਾਰਦੇ ਹਾਂ ਅਸੀਂ। ਇਹ ਤਾਂ ਕਿਰਾਏ ਦਾ ਕਮਰਾ ਹੈ, ਇਸ ਨੂੰ ਛੱਡੋ। ਮੈਂ ਕੁਝ ਹੋਰ ਹਾਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਸ ਪ੍ਰਭੂ ਦੀ ਰਜ਼ਾ ਵਿੱਚ ਰਾਜੀ ਰਹੋ, ਖੁਸ਼ ਰਹੋ। ਮਹਾਰਾਜ ਕਹਿੰਦੇ ਮੁਕਤੀ ਦੇ ਤਿੰਨ ਸਾਧਨ ਨੇ, ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦੱਸੇ ਨੇ। ਭਾਣਾ ਮੰਨਣਾ, ਹੰਗਤਾ ਤਿਆਗਣੀ ਤੇ ਸਤਨਾਮ ਵਿੱਚ ਬਿਰਤੀ ਲਗਾਣੀ, ਇਹੀ ਪਰਮ ਪਦ ਵਿੱਚ ਪਹੁੰਚਾ ਦਿੰਦੇ ਨੇ। ਜਿਨ੍ਹਾਂ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਉਹ ਇਸ ਮਾਰਗ ਤੇ ਚੱਲਦੇ ਨੇ, ਆਪਣੇ ਸਰੀਰ ਨੂੰ ਛੱਡ ਕੇ ਭਾਣਾ ਮੰਨਦੇ ਨੇ ਤੇ ਨਾਮ ਜਪਦੇ ਨੇ। ਖਾਲਸੇ ਨੇ ਹਮੇਸ਼ਾ ਸ਼ਸਤਰਧਾਰੀ ਰਹਿਣਾ ਹੈ, ਰੋਜ਼ ਸ਼ਸਤਰਾਂ ਦਾ ਅਭਿਆਸ ਕਰਨਾ ਹੈ ਤੇ ਜ਼ਾਲਮਾਂ ਦੁਸ਼ਟਾਂ ਦਾ ਨਾਸ਼ ਕਰਨਾ ਹੈ। ਇਹ ਗੁਰੂ ਨੇ ਬਖਸ਼ੀਸ਼ ਕੀਤੀ ਹੈ ਖਾਲਸੇ ਨੂੰ। ਮਹਾਰਾਜ ਕਹਿੰਦੇ ਸੰਸਾਰ ਦੇ ਸੁੱਖ ਵੀ ਮਿਲਣਗੇ, ਰਾਜ ਵੀ ਮਿਲੇਗਾ ਤੇ ਪਰਮੇਸ਼ਵਰ ਵੀ ਮਿਲੇਗਾ। ਜਿਨ੍ਹਾਂ ਦੇ ਵੱਡੇ ਭਾਗ ਨੇ ਉਹ ਇਸ ਮਾਰਗ ਤੇ ਚੱਲਦੇ ਨੇ। ਜਿਵੇਂ ਭਗਵਾਨ ਕ੍ਰਿਸ਼ਨ ਨੇ ਮੈਦਾਨੇ ਜੰਗ ਵਿੱਚ ਅਰਜਨ ਨੂੰ ਗੀਤਾ ਦਾ ਉਪਦੇਸ਼ ਦਿੱਤਾ, ਉਹਨਾਂ ਕਿਹਾ ਤੂੰ ਯੁੱਧ ਕਰ, ਹਾਰ ਜਿੱਤ ਮੇਰੇ ਤੇ ਛੱਡ ਦੇ, ਕਰਮ ਕਰ, ਫਲ ਦੀ ਇੱਛਾ ਤਿਆਗ ਦੇ, ਕਿਉਂਕਿ ਤੂੰ ਛਤਰੀ ਹੈ, ਤੇਰਾ ਧਰਮ ਹੈ ਯੁੱਧ ਕਰਨਾ, ਤੂੰ ਯੁੱਧ ਕਰ, ਆਪਣੇ ਧਰਮ ਤੋਂ ਪਿੱਛੇ ਨਾ ਹਟ। ਉਹਨਾਂ ਕਿਹਾ ਤੂੰ ਆਪਣੇ ਆਪ ਨੂੰ ਸਾਖੀ ਰੂਪ ਮੰਨ, ਜੋ ਹੋ ਰਿਹਾ ਉਹ ਦੇਖੀ ਜਾ, ਤੂੰ ਕਰਤਾ ਨਾ ਬਣ। ਜੇ ਕਰਤਾ ਬਣੇਗਾ ਫਿਰ ਭੋਗਤਾ ਵੀ ਬਣੇਗਾ। ਜੇ ਤੂੰ ਕਹੇਗਾ ਮੇਰਾ ਕੰਮ ਹੈ, ਮੇਰੀ ਡਿਊਟੀ ਹੈ ਯੁੱਧ ਕਰਨਾ ਤੇ ਹਾਰ ਜਿੱਤ ਉਹਦੇ ਵੱਸ ਹੈ, ਤਾਂ ਤੈਨੂੰ ਬੰਧਨ ਨਹੀਂ ਪਏਗਾ। ਕਲਗੀਧਰ ਪਾਤਸ਼ਾਹ ਜੀ ਕਹਿੰਦੇ ਅਸੀਂ ਆਪਣੇ ਖਾਲਸੇ ਨੂੰ ਉਹੀ ਉਪਦੇਸ਼ ਦਿੰਦੇ ਹਾਂ, ਹਰ ਵੇਲੇ ਸਤਿਨਾਮ ਸ਼੍ਰੀ ਵਾਹਿਗੁਰੂ ਜਪੋ। ਅੰਦਰੋਂ ਨਾਮ ਜਪਣਾ ਹੈ ਤੇ ਖਾਲਸੇ ਨੇ ਬਾਹਰੋਂ ਯੁੱਧ ਕਰਨਾ ਹੈ। ਖਾਲਸਾ ਹਰ ਵੇਲੇ ਤਿਆਰ ਬਰ ਤਿਆਰ ਰਵੇ। ਮਹਾਰਾਜ ਕਹਿੰਦੇ ਜਦੋਂ ਇਹ ਕਰੋਗੇ ਤਾਂ ਲੋਕ ਪਰਲੋਕ ਸੁਖੀ ਹੋ ਜਾਣਗੇ। ਜਿਸ ਮਾਰਗ ਤੇ ਸੰਤ ਮਹਾਤਮਾ ਸਾਧੂ ਬ੍ਰਹਮ ਗਿਆਨੀ ਤੁਰੇ ਨੇ, ਉਸ ਮਾਰਗ ਤੇ ਖਾਲਸਾ ਤੁਰੇਗਾ।
ਲੱਖਾਂ ਸਾਲਾਂ ਦਾ ਤਜਰਬਾ ਰਿਸ਼ੀਆਂ, ਮੁਨੀਆਂ, ਸੰਤਾਂ, ਬ੍ਰਹਮਗਿਆਨੀਆਂ ਦਾ ਉਹ ਖਾਲਸੇ ਨੂੰ ਦਿੱਤਾ। ਜੋਗੀ ਵੀ ਖਾਲਸਾ, ਗਿਆਨੀ ਵੀ ਖਾਲਸਾ, ਭਗਤ ਵੀ ਖਾਲਸਾ, ਯੋਧਾ ਵੀ ਖਾਲਸਾ, ਸਾਰੇ ਗੁਣ ਖਾਲਸੇ ਦੇ ਵਿੱਚ ਪਾ ਦਿੱਤੇ। ਕਹਿੰਦੇ ਜਿਨ੍ਹਾਂ ਦੇ ਵੱਡੇ ਭਾਗ ਨੇ, ਉਹ ਲੈਣਗੇ ਖਾਲਸੇ ਦੀ ਪਦਵੀ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ, ਇਹ ਮੇਰੇ ਸਤਿਗੁਰਾਂ ਦੀ ਕਥਾ ਹੈ। ਜਿਵੇਂ ਮੇਰੀ ਮੱਤ ਹੈ, ਮੈਂ ਉਵੇਂ ਲਿਖ ਰਿਹਾ ਹਾਂ। ਜਿਵੇਂ ਮੇਰੇ ਸਤਿਗੁਰੂ ਬੁੱਧੀ ਦੇ ਕੇ ਲਿਖਾ ਰਹੇ ਨੇ, ਮੈਂ ਉਦਾਂ ਹੀ ਲਿਖ ਰਿਹਾ। ਇਹ ਚੌਥੀ ਰੁੱਤ ਸੰਪੂਰਨ ਹੋਈ ਹੈ। ਉਹ ਕਹਿੰਦੇ ਮੈਂ ਸਾਰ ਕੱਢਿਆ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਕਲਗੀਧਰ ਪਾਤਸ਼ਾਹ ਜੀ ਤੱਕ ਦਸ ਗੁਰੂਆਂ ਦੇ ਚਰਨ ਮੈਂ ਦਸਾਂ ਪਾਤਸ਼ਾਹੀਆਂ ਦਾ ਧਿਆਨ ਧਰ ਕੇ ਆਪਣੇ ਵਿਘਨ ਦੂਰ ਕੀਤੇ ਨੇ। ਕਵਿਤਾ ਦੇ ਲਿਖਣ ਵਿੱਚ ਬੜੇ ਵਿਘਨ ਹੁੰਦੇ ਨੇ, ਪਰ ਜਦੋਂ ਮੈਂ ਗੁਰੂ ਦੇ ਚਰਨਾਂ ਦਾ ਧਿਆਨ ਧਰਦਾ, ਸਾਰੇ ਵਿਘਨ ਦੌੜ ਜਾਂਦੇ ਨੇ। ਮੇਰੇ ਸਤਿਗੁਰਾਂ ਨੇ ਮੇਰੀ ਇੱਛਾ ਪੂਰਨ ਕਰ ਦਿੱਤੀ ਹੈ। ਰਸਤੇ ਵਿੱਚ ਦੁਸ਼ਟਾਂ ਦੀ ਰੁਕਾਵਟ ਨਹੀਂ ਪਈ। ਖਾਲਸਾ ਜੀ, ਇੱਥੇ ਚੌਥੀ ਰੁੱਤ ਸੰਪੂਰਨ ਹੋਈ ਹੈ। ਕੋਈ ਵੱਧ ਘੱਟ ਸ਼ਬਦ ਰਸਨਾ ਤੋਂ ਨਿਕਲਿਆ ਹੋਵੇ, ਉਹ ਮਾਫ ਕਰ ਦੇਣਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।